ਸਤਿ ਸ਼੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਫ਼ਰ ਤੇ ਅੱਜ ਦਾ ਬਲੌਗ ਮੇਰੇ ਲਈ ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦਾ ਜੋ ਬਲੌਗ ਹੈ ਉਹ ਧਾਰਮਿਕ ਵੀ ਹੈ ਤੇ ਕੁਦਰਤੀ ਵੀ ਹੈ ਤੇ ਵਾਤਾਵਰਣ ਦੇ ਵੀ ਬਹੁਤ ਨੇੜੇ ਹੈ। ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਰੋਪੜ ਤੋਂ ਅੱਠ ਕਿਲੋਮੀਟਰ ਦੂਰ ਗੁਰਦੁਆਰਾ ਸ਼੍ਰੀ ਮੁਮਤਾਜਗੜ੍ਹ। ਸੋ ਇਹ ਗੁਰੂ ਘਰ ਬਹੁਤ ਹੀ ਵਧੀਆ ਤੇ ਬਹੁਤ ਹੀ ਕੁਦਰਤੀ ਸਥਾਨ ਦੇ ਵਿੱਚ ਬਣਿਆ ਹੋਇਆ ਹੈ ਤੇ ਇੱਥੇ ਆ ਕੇ ਤੁਸੀਂ ਆਪਣੇ ਆਪ ਨੂੰ ਕੁਦਰਤ ਦੇ ਬਹੁਤ ਨੇੜੇ ਮਹਿਸੂਸ ਕਰੋਗੇ। ਬਹੁਤ ਜ਼ਿਆਦਾ ਸ਼ਾਂਤੀ ਤੁਸੀਂ ਇੱਥੇ ਆ ਕੇ ਮਹਿਸੂਸ ਕਰ ਸਕਦੇ ਹੋ। ਤੁਹਾਨੂੰ ਬਹੁਤ ਹੀ ਦੂਰ ਆਉਣ ਦੀ ਲੋੜ ਨਹੀਂ। ਰੋਪੜ ਤੋਂ ਸਿਰਫ ਅੱਠ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਇਹ ਥਾਂ। ਦੇਖੋ ਕਿੰਨੀ ਕੁਦਰਤੀ ਥਾਂ ਹੈ ਤੇ ਬਹੁਤ ਜ਼ਿਆਦਾ ਅਧਿਆਤਮਕ। ਸੋ ਅਸੀਂ ਇੱਥੇ ਜਦੋਂ ਪੁੱਜੇ ਤਾਂ ਇੱਕ ਅਲੱਗ ਜਿਹੀ ਸ਼ਾਂਤੀ ਸਾਨੂੰ ਮਹਿਸੂਸ ਹੋਈ। ਹਾਂ, ਥੋੜ੍ਹਾ ਚੜ੍ਹਾਈ ਜ਼ਰੂਰ ਚੜ੍ਹਨਾ ਪੈਂਦਾ। ਸੋ ਦਰਸ਼ਨ ਕਰੋ ਜੀ
ਸਾਰਾ
ਗੁਰਦੁਆਰਾ ਸ਼੍ਰੀ ਮੁਮਤਾਜਗੜ੍ਹ, ਇੱਥੇ ਦੇ ਇਤਿਹਾਸ ਬਾਰੇ ਵੀ ਜਾਣਾਂਗੇ।
ਵਾਹ, ਬਹੁਤ ਚੜ੍ਹਨਾ ਪੈਂਦਾ ਉੱਪਰ, ਹੈ ਨਾ?
ਸੋ ਹੁਣ ਤੁਸੀਂ ਕੁਦਰਤੀ ਆਵਾਜ਼ਾਂ ਸੁਣਿਓ, ਇੱਥੇ ਕੋਈ ਮਿਊਜ਼ਿਕ ਨਹੀਂ, ਕੋਈ ਐਡੀਟਿੰਗ ਨਹੀਂ, ਇਹ ਕੁਦਰਤੀ ਆਵਾਜ਼ ਹੈ ਇੱਥੇ।
ਜਸਵਿੰਦਰ ਸਿੰਘ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗੁਰੂ ਸਾਹਿਬ ਨੇ, ਤਾਂ ਉਹ ਕਿਸ ਤਰ੍ਹਾਂ ਚੱਲ ਕੇ ਇਹ ਪਿੰਡ ਦੇ ਵਿੱਚ ਆਏ, ਜਿੱਥੇ ਕਿ ਜਦੋਂ ਮੁਗਲਾਂ ਨੇ ਤਲਾਸ਼ੀ ਲਈ ਤੇ ਫਿਰ ਉਹ ਸਾਰਾ ਵਾਕਿਆ ਹੋਇਆ?
ਹਾਂਜੀ, ਜਦੋਂ ਅਨੰਦਪੁਰ ਅਨੰਦਪੁਰ ਸਾਹਿਬ ਦਾ ਜਦ ਕਿਲ੍ਹਾ ਛੱਡਿਆ, ਉਦੋਂ ਸਰਸਾ ਦੇ ਕਿਨਾਰੇ ਘਮਸਾਨ ਦਾ ਯੁੱਧ ਹੋਇਆ। ਉਸ ਦੇ ਵਿੱਚ ਗੁਰੂ ਸਾਹਿਬ ਜੀ ਰਾਤ ਉੱਥੇ ਬਤੀਤ ਕਰਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਕੀਤਾ, ਜੋ ਉੱਥੇ ਫਿਰ ਪਿੱਛੇ ਜੰਗ ਹੁੰਦਾ ਰਿਹਾ। ਉਹ ਜੰਗ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਜ਼ਖਮੀ ਹੋਏ, ਉਹਨਾਂ ਨੂੰ ਨਾਲ ਲੈ ਕੇ, ਤੇ ਕਿਉਂਕਿ ਕੋਟਲੇ ਨਿਹੰਗ ਕੋਲੇ ਪਹਿਲਾਂ ਵੀ, ਕੋਟਲਾ ਨਿਹੰਗ ਖਾਨ ਜੀ ਕੋਲੇ ਪਹਿਲਾਂ ਵੀ ਗੁਰੂ ਸਾਹਿਬ ਜੀ ਦੋ ਤਿੰਨ ਵਾਰ ਆਏ, ਇਤਿਹਾਸ ਵਿੱਚ ਜ਼ਿਕਰ ਹੈ ਇਹਦਾ ਵਿੱਚ। ਇਸ ਕਰਕੇ ਉਹਨਾਂ ਨੇ ਇਹ ਸੋਚਿਆ ਕਿ ਚਲੋ ਨਿਹੰਗ ਸਿੰਘ ਖਾਨ ਜੀ ਕੋਲ ਚੱਲਦੇ ਹਾਂ, ਹਾਂ ਸੇਫ ਜਗ੍ਹਾ ਹੋਵੇਗੀ, ਕਿਉਂਕਿ ਸਰਕਾਰੀ ਦਰਬਾਰ ਉਹਨਾਂ ਦਾ ਦਬਦਬਾ ਵੀ ਸੀ।
ਸੇਫ ਜਗ੍ਹਾ ਹੋ ਜੂ। ਹੂੰ।
ਲੇਕਿਨ ਫਿਰ ਵੀ ਜੋ ਫੌਜ ਪਿੱਛੇ ਜਦੋਂ ਹਾਂ ਤਲਾਸ਼ੀ ਲੈਣ ਜਿਹੜੀ ਫੌਜ ਪਿੱਛੇ ਲੱਗੀ ਸੀ, ਉਹਨਾਂ ਨੂੰ ਸੀਗਾ ਵੀ ਹਾਂ ਪ੍ਰਸ਼ਾਸਨ ਪੁਲਿਸ ਸੀ, ਉਹ ਇਹ ਸਮਝਦੀ ਸੀ ਕਿ ਨਿਹੰਗ ਖਾਨ ਜੀ ਕੋਲੇ ਹੀ ਗੁਰੂ ਸਾਹਿਬ ਆਏ ਹੋਣਗੇ, ਤੇ ਉਹਨਾਂ ਨੇ ਤਲਾਸ਼ੀ ਉਹਨਾਂ ਦੇ ਘਰ ਦੀ ਲੈਣ ਦੀ ਚਾਰ ਹਾਂ ਵਿਚਾਰ ਹਾਂ ਇੱਕ ਕਮਰੇ ਨਹੀਂ ਸੀ ਦਿੱਤੀ ਜਿ ਹਾਂ ਇਹ ਕਹਿ ਕੇ, ਕਿਉਂਕਿ ਉੱਥੇ ਭਾਈ ਬਚਿੱਤਰ ਸਿੰਘ ਜੀ ਜੋ ਜ਼ਖਮੀ ਸੀਗੇ, ਜਿਨ੍ਹਾਂ ਨੇ ਹਾਥੀ ਦੀ ਸਿਰ ਵਿੱਚ ਨਾਗਣੀ ਮਾਰ ਕੇ ਉਹ ਉਹ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਗਏ ਸੀ, ਉਹ ਇੱਕ ਕਮਰੇ ਵਿੱਚ ਪਏ ਸੀ, ਜਿੱਥੇ ਕਿ ਉਹਨਾਂ ਨੇ ਆਪਣੀ ਧੀ ਨੂੰ ਉੱਥੇ ਅੰਦਰ ਭੇਜ ਕੇ ਕਹਿ ਕੇ ਬੰਦ ਕਰਵਾਤਾ ਸੀ ਕਮਰਾ ਕਿ ਇੱਥੇ ਮੇਰੇ ਧੀ ਪਏ ਧੀ ਜਵਾਈ ਪਏ ਨੇ, ਮੈਂ ਇਸ ਦੀ ਤਲਾਸ਼ੀ ਨਹੀਂ ਲੈਣੀ ਕਿਉਂਕਿ।
ਤਲਾਸ਼ੀ ਲੈਣ ਵਿੱਚ ਜਿਹੜੀ ਪ੍ਰਸ਼ਾਸਨਿਕ ਜੋ ਪੁਲਿਸ ਸੀਗੀ ਉੱਥੇ, ਹੂੰ, ਵੀ ਸਾਰੇ ਘਰ ਦੀ ਤਲਾਸ਼ੀ ਦੇਤੀ ਸੀਗੀ, ਇੱਕ ਕਮਰੇ ਦੀ ਨਹੀਂ ਸੀ ਦਿੱਤੀ ਵੀ ਸਾਡੇ ਧੀ ਜਵਾਈ ਪਏ ਆ। ਹੂੰ। ਮਤਲਬ ਬੀਬੀ
ਹਾਂਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਅਦ ਵਿੱਚ ਜਾਣ, ਉਹਨਾਂ ਦੇ ਪਿਤਾ ਜੀ ਨੇ ਫਿਰ ਕਿਸੇ ਵੇਲੇ ਇਹ ਜ਼ਾਹਰ ਕੀਤਾ ਕਿ ਤੇਰਾ ਵਿਆਹ ਕਰ ਦਈਏ, ਬਚੇ, ਤਾਂ ਉਹਨਾਂ ਨੇ ਕਿਹਾ ਵੀ ਨਹੀਂ ਪਿਤਾ ਜੀ, ਆਪ ਜੀ ਨੇ ਮੈਨੂੰ ਪਹਿਲਾਂ ਹੀ ਉਹਨਾਂ ਦੇ ਲੜ, ਮੇਰਾ ਵਿਆਹ ਹੋ ਚੁੱਕਿਆ, ਮੈਂ ਹੁਣ ਉਹਨਾਂ ਦੀ ਯਾਦ ਵਿੱਚ ਹੀ ਜੀਵਨ ਬਤੀਤ ਸਾਰਾ ਜੀਵਨ।
ਵੀ ਮੇਰਾ ਵਿਆਹ ਹੋ ਚੁੱਕਿਆ, ਤੇ ਉਹਨਾਂ ਨੇ ਸਾਰਾ ਜੀਵਨ ਇੱਥੇ ਬਤੀਤ ਕੀਤਾ ਤੇ ਉਹਨਾਂ ਦੀ ਯਾਦ ਵਿੱਚ ਇਹ ਗੁਰੂ ਘਰ ਬਣਿਆ ਹੋਇਆ।
ਹਾਂਜੀ, ਫਿਰ ਇਹ ਗੁਰੂ ਘਰ ਬਣਿਆ ਹੈ, ਬੜਾ ਰਮਣੀਕ ਸਥਾਨ ਹੈ ਜੀ ਪਹਾੜੀ ਦੀ ਚੋਟੀ ਦੇ ਉੱਤੇ।
ਬਹੁਤ ਪੂਜਨੀਕ ਸਥਾਨ ਹੈ।
ਹਾਂ ਪੂਰੇ।
ਇਸ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਇੱਕ ਅਲੱਗ ਜਿਹੀ ਸ਼ਾਂਤੀ ਮਹਿਸੂਸ ਹੁੰਦੀ ਹੈ। ਕੁਦਰਤ ਦੇ ਨੇੜੇ ਹੋਣਾ ਕਿਵੇਂ ਲੱਗਦਾ ਹੈ, ਤੁਸੀਂ ਇਸ ਗੁਰੂ ਘਰ 'ਚ ਆ ਕੇ ਮਹਿਸੂਸ ਕਰ ਸਕਦੇ ਹੋ। ਸੋ ਇੱਥੇ ਦੇ ਕੁਦਰਤੀ ਦ੍ਰਿਸ਼ ਤੁਸੀਂ ਜਦੋਂ ਦੇਖੋਗੇ, ਤੁਹਾਨੂੰ ਅਹਿਸਾਸ ਹੋਏਗਾ ਕਿ ਤੁਸੀਂ ਹਿਮਾਚਲ ਜਾਂ ਸ਼ਿਮਲੇ ਦੇ ਵਿੱਚ ਹੋ।